ਜਿਹੜੇ ਲੋਕਾਂ ਦੇ ਹੱਕ ਦੀ ਲੜਾਈ ਲੜਦੇ ਨੇ, ਉਹੀ ਕਿਉਂ ਸੂਲੀ ਚੜ੍ਹਦੇ ਨੇ? ਸੱਚ ਜਿਵੇਂ ਕਿਹਾ ਜਾਂਦਾ ਕਿ ਸੱਚ ਨੂੰ ਹਮੇਸ਼ਾ ਫਾਂਸੀ ਲੱਗਦੀ ਹੈ, ਅੱਜ ਉਹ ਗੱਲ ਸੱਚ ਸਾਹਮਣੇ ਹੋ ਗਈ ਹੈ। ਕੱਲ੍ਹ ਵੀਡੀਓ ਪਾਈ ਸੀ ਕਿ ਸੁਖਰਾਜ ਹੋਣਾਂ ਨੇ ਕੋਸ਼ਿਸ਼ਾਂ ਕੀਤੀਆਂ, ਸਾਡੇ ਤੱਕ ਗੱਲ ਅੱਪੜਦੀ ਕੀਤੀ, ਅਸੀਂ ਸੀਐਸ ਸਾਹਿਬ ਤੱਕ ਗੱਲ ਅੱਪੜਦੀ ਕੀਤੀ, ਅਖਬਾਰਾਂ ਵੀ ਸਾਡੇ ਨਾਲ ਜੁੜੀਆਂ, ਵੀਡੀਓ ਵੀ ਚੱਲੀ, ਵੀਡੀਓ ਵਾਇਰਲ ਵੀ ਹੋਈ, ਮਸਲਾ ਹੱਲ ਵੀ ਹੋਇਆ। ਲੇਕਿਨ ਹੁਣ ਸੁਖਰਾਜ ਹੋਣਾਂ ਨੂੰ ਇਹ ਸੱਚ ਬੋਲਣਾ ਮਹਿੰਗਾ ਪੈ ਗਿਆ। ਹਾਲਾਂਕਿ ਮਹਿੰਗਾ ਇਨ ਦਾ ਸੈਂਸ ਕਿ ਇੱਕ ਵਰਡ ਬੋਲ ਰਹੇ ਹਾਂ, ਸੁਖਰਾਜ ਹੋਣਾਂ ਨੂੰ ਸੱਚ ਬੋਲਣ ਦੀ ਸਜ਼ਾ ਮਿਲ ਰਹੀ ਹੈ, ਜਿਹੜੀ ਕੰਪਨੀ ਨੇ ਸਜ਼ਾ ਦਿੱਤੀ ਹੈ। ਸੁਖਰਾਜ ਜੀ, ਦਿਖਾ ਦਿਓ ਕੀ ਸਜ਼ਾ।
ਇਹ ਦੇਖੋ ਜੀ, ਇਹ ਸਾਡਾ ਤੋਹਫਾ ਆ ਜੀ, ਟਰਮੀਨੇਸ਼ਨ ਲੈਟਰ, ਸੱਚ ਬੋਲਣ ਦਾ ਤੇ ਮਸਲਾ ਹੱਲ ਕਰਾਉਣ ਦਾ।
ਇਹ ਟਰਮੀਨੇਸ਼ਨ ਲੈਟਰ ਹੈ।
ਅੱਜ ਮਰੀਜ਼ਾਂ ਨੂੰ ਸੇਵਾ ਮਿਲਣ ਲੱਗ ਪਈ ਆ ਤੇ ਉਹਦਾ ਸਾਨੂੰ ਤੋਹਫਾ ਇਹ ਦਿੱਤਾ ਗਿਆ ਕਿ ਸਾਨੂੰ ਬਾਹਰ ਕਰ ਦਿੱਤਾ ਗਿਆ। ਤੁਹਾਨੂੰ ਮੈਂ ਉਦਣ ਵੀ ਲਾਈਵ ਵਿੱਚ ਵੀ ਕਿਹਾ ਸੀ ਕਿ ਕੱਲ੍ਹ ਪਰਸੋਂ ਤੱਕ ਭੇਜ ਦੇਣਗੇ, ਪਰ ਪਰਵਾਹ ਨਹੀਂ, ਇਹੋ ਜਿਹੇ 100 ਟਰਮੀਨੇਸ਼ਨ ਭੇਜ ਦੇਣ। ਪਰ ਇੱਕ ਸੈਟਿਸਫੈਕਸ਼ਨ ਇਹ ਆ ਕਿ ਇੱਥੋਂ ਮਰੀਜ਼ ਜਿਹੜੇ ਆ, ਮਰੀਜ਼ਾਂ ਨੂੰ ਸਹੂਲਤ ਮਿਲਣ ਲੱਗ ਪਈ ਆ, ਸਾਡੇ ਲਈ ਉਹੀ ਬਹੁਤ ਆ, ਸਾਡਾ ਪਰਮਾਤਮਾ ਜਾਣਦਾ। ਤੇ ਬਾਕੀ ਇੱਦਾਂ ਹੀ ਲੋਕ ਸੇਵਾ ਜਿਹੜੀ ਸੇਵਾ, ਹਾਂ
ਚਲੋ, ਤੁਹਾਡੇ ਤੋਂ ਉਹਨਾਂ ਨੇ ਸੇਵਾ ਲੈ ਲਈ ਹੈ, ਪਰ ਬਹੁਤ ਨਿੰਦਣਯੋਗ ਗੱਲ ਹੈ, ਬਹੁਤ ਮਾੜੀ ਗੱਲ ਹੈ। ਮੇਰੇ ਦਿਲ ਨੂੰ ਜ਼ਰੂਰ ਸੱਟ ਵੱਜੀ ਹੈ, ਕਿਉਂਕਿ ਅਸੀਂ ਕੱਲ੍ਹ ਤੱਕ ਸੁਖਰਾਜ ਉਹਨਾਂ ਨਾਲ ਪਲੈਨਿੰਗਾਂ ਕਰ ਰਹੇ ਸੀਗੇ ਕਿ ਅਸੀਂ ਸ਼ਹਿਰ 'ਚ ਜੇ ਕੋਈ ਰੱਬ ਨਾ ਕਰੇ ਹਾਦਸਾ ਹੁੰਦਾ ਤਾਂ ਮਿੰਟ ਤੋਂ ਪਹਿਲਾਂ ਪਹੁੰਚਣ ਦੇ ਪ੍ਰੋਵੀਜ਼ਨਸ ਬਣਾਉਣੇ ਆ, ਕੋਈ ਫਾਰਮੂਲੇ ਤੈਅ ਕਰਨੇ ਆ। ਲੇਕਿਨ ਜਿਹੜਾ ਇਹਨਾਂ ਦੀ ਕੰਪਨੀ ਹੈ, ਉਹਨਾਂ ਨੂੰ ਇਹ ਇਨਸਾਨੀਅਤ ਰਾਸ ਨਹੀਂ ਆਈ। ਦੇਖੋ, ਇਹ ਲੜਾਈ ਕਿਉਂ ਲੜ ਰਹੇ ਸੀ ਕਿ ਇਹਦੀ ਬੈਟਰੀ ਹੋਣੀ ਚਾਹੀਦੀ ਆ ਗੱਡੀ ਦੀ, ਘਰ ਨੂੰ ਨਹੀਂ ਲੈ ਕੇ ਜਾਣੀ ਸੁਖਰਾਜ ਨੇ, ਇਕੱਲੀ ਵੀਆਈਪੀਆਂ ਨੇ ਨਹੀਂ ਲੈ ਕੇ ਜਾਣੀ, ਆਮ ਜਨਤਾ ਦਾ ਕੋਈ ਫਾਇਦਾ ਹੋਵੇ, ਆਮ ਜਨਤਾ ਨੂੰ ਔਖੀ ਘੜੀ ਸਹੂਲਤ ਮਿਲੇ। ਇਹ ਲੋਕਾਂ ਦੀ ਸਹੂਲਤ ਲਈ ਲੜ ਰਹੇ ਸੀਗੇ ਤਾਂ ਇਹਨਾਂ ਨੂੰ ਸਹੂਲੀਅਤ ਦੇ ਦਿੱਤੀ ਆ, ਇਹਨਾਂ ਦਾ ਟਰਮੀਨੇਸ਼ਨ ਲੈਟਰ ਆ ਗਿਆ। ਇਹ ਕਿੰਨਾ ਕੁ ਵਾਜਿਬ ਹੈ ਜਾਂ ਕਿੰਨਾ ਕੁ ਨਿੰਦਣਯੋਗ ਹੈ, ਤੁਸੀਂ ਕਮੈਂਟਾਂ ਰਾਹੀਂ ਦੱਸਣਾ, ਕਿਉਂਕਿ ਜੇ ਐਦਾਂ ਜਿਹੜੇ ਨੌਜਵਾਨ ਹੱਕ ਸੱਚ ਦੀ ਗੱਲ ਕਰਦੇ ਆ, ਜੇ ਉਹਨਾਂ ਨਾਲ ਐਦਾਂ ਧੱਕਾ ਹੋਣ ਲੱਗ ਪਿਆ, ਫਿਰ ਉਹ ਦਿਨ ਦੂਰ ਨਹੀਂ ਹੈ ਕਿ ਅਸੀਂ ਦੂਜੀਆਂ ਸਟੇਟਾਂ 'ਚ ਜਾ ਕੇ ਦਿਹਾੜੀਆਂ ਕਰਾਂਗੇ।
ਸੂਰੀ ਸਾਹਿਬ, ਜਿੱਦਾਂ ਆਪਣੀ ਗੱਲਬਾਤ ਹੋਣ ਡਈ ਸੀ ਕਿ ਆਪਾਂ ਗਰੁੱਪ ਬਣਾਵਾਂਗੇ ਤੇ ਸੇਵਾ ਕਰਾਂਗੇ, ਉਹ ਆਪਣੀ ਸੇਵਾ ਇੱਦਾਂ ਹੀ ਜਾਰੀ ਰਹੂਗੀ, ਇਹ ਤੋਂ ਵਧੀਆ ਸੇਵਾ ਦੇਵਾਂਗੇ, ਇਹਨਾਂ ਦੀ ਕੋਈ ਪਰਵਾਹ ਨਹੀਂ ਇਹੋ ਜਿਹੇ ਦੁੱਕੀ ਤਿੱਕੀਆਂ ਦੀ। ਤੇ ਬਾਕੀ ਇਹ ਆ ਕਿ ਜੇ ਹੱਕਾਂ ਦੀ ਆਵਾਜ਼ ਉਠਾਉਣ ਵਾਲੇ ਨਾਲ ਹਮੇਸ਼ਾ ਹੀ ਇੱਦਾਂ ਹੁੰਦਾ ਰਿਹਾ ਤੇ ਅੱਗੇ ਤੋਂ ਕਿਸੇ ਨੇ ਆਵਾਜ਼ ਨਹੀਂ ਉਠਾਉਣੀ। ਸਾਡੇ ਵਰਗੇ ਹੈਗੇ ਆ, ਅਸੀਂ ਅੱਜ ਵੀ ਉਠਾਵਾਂਗੇ, ਕੱਲ੍ਹ ਵੀ ਉਠਾਵਾਂਗੇ। ਹੋ ਸਕਦਾ ਹੁਣ ਅਸੀਂ ਫ੍ਰੀ ਹੋ ਗਏ ਆ। ਮੈਂ ਨਾ ਇੱਕ ਦਿਨ ਅੱਗੇ ਵੀ ਸੋਚਣ ਡਿਆ, ਹਾਂ, ਮੈਂ ਅੱਗੇ ਵੀ ਸੋਚਣ ਡਿਆ, ਹੁਣ ਤੇ ਪਹਿਲਾਂ ਤਾਂ ਡਿਊਟੀ ਦੀ ਟੈਨਸ਼ਨ ਸੀ ਤੇ ਹੁਣ ਤੇ ਆ ਬਿਲਕੁਲ ਫ੍ਰੀ ਹੋ ਗਏ ਆ, ਹੁਣ ਤੇ ਬਸ ਆਪਾਂ ਇਸੇ ਕੰਮ ਲਈ ਆ, ਇਹਨਾਂ ਨੂੰ ਚੰਗੀ ਤਰ੍ਹਾਂ ਨੰਗਿਆਂ ਕੀਤਾ ਜਾਊਗਾ।
ਹੁਣ ਡਟ ਕੇ ਚੱਕੂਗੇ। ਦੇਖੋ, ਸੁਖਰਾਜ ਉਹਨਾਂ ਦੀ ਫੈਮਿਲੀ ਵੀ ਇੱਥੇ ਆਈ ਹੋਈ ਹੈ। ਛੋਟਾ ਜਿਹਾ ਬੱਚਾ ਫਿਰ ਵੀ ਆਪਣੀ ਡਿਊਟੀ ਨੂੰ ਪਹਿਲ ਦਿੰਦੇ ਆ। ਬੱਚਾ ਛੋਟਾ ਜਿਹਾ ਫਿਰ ਵੀ ਚਾਹੁੰਦੇ ਆ ਕਿ ਜੇ ਕੋਈ ਮਜਬੂਰੀ ਵਿੱਚ ਹੈ, ਜੇ ਕੋਈ ਦਿੱਕਤ ਵਿੱਚ ਹੈ, ਜੇ ਕੋਈ ਕਿਸੇ ਔਂਕੜ ਵਿੱਚ ਹੈ, ਕੋਈ ਕੁਤਾਹੀ ਨਾ ਆਵੇ, ਉਹਨੂੰ ਹਸਪਤਾਲ ਪਹਿਲਾਂ ਪਹੁੰਚਾਇਆ ਜਾਵੇ। ਪਰ ਫਿਰ ਇੱਦਾਂ ਦੀਆਂ ਗੱਲਾਂ ਆ ਜਾਣੀਆਂ। ਲੇਕਿਨ ਸੁਖਰਾਜ ਜੀ, ਮੈਂ ਇੰਨੀ ਗੱਲ ਜ਼ਰੂਰ ਕਹਿਣੀ ਚਾਹਾਂਗਾ, ਕਹਿੰਦਾ ਕਿ ਮੰਨਿਆ ਮੈਂ ਹਾਰ ਕੇ ਆਇਆ, ਪਰ ਇੰਨੀ ਖੁਸ਼ੀ ਆ ਕੁਝ ਕਰਕੇ ਆਇਆ।
ਕਰਕੇ ਆਏ ਹਾਂ।
ਤੁਸੀਂ ਜਿਹੜੀ ਇਹ ਗੱਡੀ ਨੂੰ ਚਾਲੂ ਹਾਲਤ ਵਿੱਚ ਕਰਵਾ ਦਿੱਤਾ ਨਾ, ਔਰ ਹੁਣ ਪਤਾ ਨਹੀਂ ਕਿੰਨੇ ਦੀ ਜਾਨ ਬਚਣੀ, ਜਿਹਦੀ ਜਿਹਦੀ ਜਾਨ ਬਚੂਗੀ ਉਹਨੂੰ ਪਤਾ ਕਿ ਇਹਦੇ ਪਿੱਛੇ ਕਿਹਨਾਂ ਨੇ ਮਿਹਨਤ ਕੀਤੀ ਹੋਈ ਹੈ।
ਹੂੰ। ਸੂਰੀ ਸਾਹਿਬ, ਇਹ ਮੇਰੀ ਹਾਰ ਨਹੀਂ, ਇਹ ਮੇਰੀ ਸਭ ਤੋਂ ਵੱਡੀ ਜਿੱਤ ਆ। ਇਹ ਹਾਰ ਆ ਤੇ ਹਾਰ ਸਿਸਟਮ ਦੀ ਆ।
ਹਾਂ, ਹਾਰ ਆਮ ਬੰਦੇ ਦੀ ਨਹੀਂ ਆ, ਹਾਰ ਸਿਸਟਮ ਦੀ ਆ।
ਇਹ ਹਾਰ ਸਿਸਟਮ ਦੀ ਆ, ਮੇਰੀ ਜਿੱਤ ਹਾਰ ਸਿਸਟਮ ਦੀ ਆ। ਮੇਰੀ ਜਿੱਤ ਹੋ ਗਈ, ਮੈਨੂੰ ਬਹੁਤ ਖੁਸ਼ੀ ਆ। ਮਰੀਜ਼ਾਂ ਦੀ ਜਾਨ ਬਚੂਗੀ, ਕੋਈ ਦਵਾਵਾਂ ਦਊਗਾ, ਉਹ ਮੈਨੂੰ ਦਵਾਵਾਂ ਨੇ ਪਾਰ ਲਾ ਦੇਣਾ, ਇਹਨਾਂ ਦੀ ਜ਼ਰੂਰਤ ਨਹੀਂ ਮੈਨੂੰ।
ਕਹਿੰਦਾ ਮੈਂ ਨਹੀਂ ਹਾਰਦਾ, ਸਾਡੀ ਲਲਕਾਰ ਹੈ, ਇਹ ਮੇਰੀ ਹਾਰ ਨਹੀਂ, ਸਿਸਟਮ ਦੀ ਹਾਰ।
ਸਿਸਟਮ ਦੀ ਹਾਰ ਹੈ।
ਸਿਸਟਮ ਦੀ ਹਾਰ। ਚਲੋ ਸੁਖਰਾਜ ਜੀ, ਮਿਲਦੇ ਰਹਾਂਗੇ।
ਠੀਕ ਹੈ ਜੀ, ਧੰਨਵਾਦ।
ਧੰਨਵਾਦ, ਧੰਨਵਾਦ। ਤੁਹਾਡਾ ਵੀ ਆਜੂ ਕੌਣ ਹੈ?
ਹਾਂਜੀ।
ਵੀਡੀਓ 'ਚ ਖੜੇ ਆ,
ਹੋਰ ਹੋਰ ਜੀ।
ਬਸ ਤਿਆਰੀ ਹੈ ਜੀ, ਤਿਆਰੀ।
ਤਿਆਰੀ ਹੈ। ਚਲੋ ਕੋਈ ਨਹੀਂ, ਰਲ ਮਿਲ ਕੇ ਉਦਮ ਕਰਾਂਗੇ।
ਚਲੋ ਪਰ ਪਰਵਾਹ ਨਹੀਂ ਜੀ।
ਠੀਕ ਹੈ।
ਚਲੋ।